ਦਿੱਲੀ ਬੰਬ ਧਮਾਕੇ ਨਾਲ ਜੁੜੀ ਇੱਕ ਹੋਰ ਫੁਟੇਜ ਸਾਹਮਣੇ ਆਈ ਹੈ, ਜਿਸ ਫੁਟੇਜ ਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਕਿ ਕਿਵੇਂ ਇਸ i twenty ਗੱਡੀ ਦੇ ਵਿੱਚ ਵੱਡਾ ਧਮਾਕਾ ਹੁੰਦਾ। ਜਦੋਂ ਇਹ ਫੁਟੇਜ ਸਾਹਮਣੇ ਆਉਂਦੀ ਹੈ, ਹਾਲਾਂਕਿ ਇਸ ਫੁਟੇਜ ਤੋਂ ਬਹੁਤ ਗੱਲਾਂ ਕਲੀਅਰ ਹੋ ਜਾਣਗੀਆਂ, ਕਿਉਂਕਿ ਪਹਿਲਾਂ ਜਿਹੜੀ ਫੁਟੇਜ ਸਾਹਮਣੇ ਆਈ ਸੀ ਗੱਡੀ ਨੂੰ ਲੈ ਕੇ, ਟੋਲ ਪਲਾਜ਼ੇ ਦੀ ਇੱਕ ਫੁਟੇਜ ਸਾਹਮਣੇ ਆਈ ਸੀ। ਟੋਲ ਪਲਾਜ਼ੇ ਤੋਂ ਬਾਅਦ ਬਹੁਤ ਸਾਰੀਆਂ ਪਛਾਣ ਵੀ ਸਾਹਮਣੇ ਆਈ ਕਿ ਆਖਿਰਕਾਰ ਇਸ ਗੱਡੀ ਵਿੱਚ ਕੌਣ ਸੀਗਾ, ਇਹਦੇ ਪਿੱਛੇ ਕੌਣ-ਕੌਣ ਸੀਗਾ, ਹੱਥ ਕਿਹਦੇ ਕਿਹਦੇ ਸੀਗੇ। ਹਾਲਾਂਕਿ ਜਿਹੜੀ ਏਜੰਸੀਜ਼ ਨੇ ਆਪਣੇ ਤਰੀਕੇ ਨਾਲ ਸਾਰੀ ਕਾਰਵਾਈ ਕਰ ਰਹੀ ਹੈ, ਜਿਹੜੀ ਰੀਚ ਇਹਦੀ ਹੈ, ਸਭ ਕੁਝ ਜਾਰੀ ਹੈ। ਲੇਕਿਨ ਜਦੋਂ ਇਹ ਫੁਟੇਜ ਸਾਹਮਣੇ ਆਉਂਦੀ, ਦੇਖ ਸਕਦੇ ਹੋ ਕਿ ਇਹ ਜਿਹੜੀ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾ ਰਹੇ ਆ, ਇਹ ਦਿੱਲੀ ਦੇ ਉਸ ਬਾਜ਼ਾਰ ਦੀ ਫੁਟੇਜ ਹੈ ਜਿੱਥੋਂ ਕਿ ਕਹਿ ਸਕਦੇ ਆ ਕਿ ਬੜੇ ਕਲੀਅਰ ਕੈਮਰੇ ਵਿੱਚੋਂ ਜਿਹੜੀ ਫੁਟੇਜ ਸਾਹਮਣੇ ਆਈ ਹੈ। ਇਹ ਤਸਵੀਰ ਦੇਖ ਸਕਦੇ ਹੋ, ਇਹ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ ਤੇ ਉਸ ਭੀੜ ਭੜੱਕੇ ਇਲਾਕੇ ਦੇ ਵਿੱਚ ਜਦੋਂ ਇਹ i twenty ਗੱਡੀ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਕਿਵੇਂ ਇੱਕ ਵੱਡਾ ਧਮਾਕਾ ਹੁੰਦਾ ਤੇ ਦਿੱਲੀ ਨਹੀਂ ਬਲਕਿ ਇਹਦੀ ਗੂੰਜ ਪੂਰੇ ਦੇਸ਼ 'ਚ ਗੂੰਜਦੀ ਹੈ ਤੇ ਹਰ ਕੋਈ ਘਾਬਰ ਜਾਂਦਾ ਕਿ ਜਦੋਂ ਇਹੋ ਜਿਹੀ ਖਬਰ ਸਾਹਮਣੇ ਆਉਂਦੀ ਹੈ। ਹਾਲਾਂਕਿ ਜਦੋਂ ਪਹਿਲਾਂ ਜਿਹੜੀ ਫੁਟੇਜ ਸੀਗੀਆਂ ਉਹ ਕਿਤੇ ਨਾ ਕਿਤੇ ਧੁੰਦਲੀਆਂ ਸੀਗੀਆਂ, ਲੇਕਿਨ ਇੱਕ ਬਿਲਕੁਲ ਸਾਫ਼ ਕਲੀਅਰ ਇਸ i twenty ਗੱਡੀ ਦੀ ਫੁਟੇਜ ਜਿਹਦੇ ਵਿੱਚ ਉਹ ਇੱਕ ਵੱਡਾ ਬਲਾਸਟ ਦੇਖਣ ਨੂੰ ਮਿਲਦਾ, ਕਿਉਂਕਿ ਜਦੋਂ ਇਹੋ ਜਿਹਾ ਧਮਾਕਾ ਹੁੰਦਾ ਤੇ ਜਿਹੜਾ ਸੀਸੀਟੀਵੀ ਕੈਮਰਾ ਉਸ ਸਮੇਂ ਕੋਲ ਲੱਗਿਆ ਹੁੰਦਾ, ਜਿਸ ਕੈਮਰੇ ਵਿੱਚ ਇਹ ਸਾਰੀ ਤਸਵੀਰ ਕੈਦ ਹੁੰਦੀ ਹੈ, ਹਾਲਾਂਕਿ ਉਹ ਕੈਮਰਾ ਵੀ ਜਿਹੜਾ ਬੰਦ ਹੋ ਜਾਂਦਾ ਹੈ। ਤਾਂ ਉਹ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਹੁਣ ਇੱਕ ਸਾਹਮਣੇ ਆਈ ਕਿ ਜਦੋਂ ਇਸ ਭੀੜ ਭਾੜ ਵਾਲੇ ਇਲਾਕੇ ਦੇ ਵਿੱਚੋਂ ਇੱਕ ਗੱਡੀ i twenty ਗੱਡੀ ਆਉਂਦੀ ਹੈ ਤੇ ਕਿਵੇਂ ਉਹਦੇ ਵਿੱਚ ਇੱਕ ਵੱਡਾ ਧਮਾਕਾ ਹੁੰਦਾ ਹੈ। ਤੇ ਜਦੋਂ ਇਹ ਧਮਾਕਾ ਹੁੰਦਾ, ਹਾਲਾਂਕਿ ਜੇ ਅਸੀਂ ਗੱਲਬਾਤ ਕਰ ਲਈਏ ਕਿ ਕਿੰਨੀਆਂ ਕੀਮਤੀ ਜਾਨਾਂ ਗਈਆਂ ਹੁਣ ਤੱਕ ਤੇ ਆ ਜੋ ਖਬਰ ਸਾਹਮਣੇ ਆ ਰਹੀ ਕਿ ਬਾਰਾਂ ਦੇ ਕੋਲ ਜਿਹੜੀਆਂ ਨੇ ਉਹ ਕੀਮਤੀ ਜਾਨਾਂ ਚਲ ਗਈਆਂ ਨੇ ਤੇ ਵੀਹ ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਹੋਏ ਨੇ। ਸੋ ਦਿੱਲੀ ਦੇ ਵਿੱਚ, ਹਾਲਾਂਕਿ ਦਿੱਲੀ ਰੈੱਡ ਫੋਰਟ ਯਾਨੀ ਕਿ ਲਾਲ ਕਿਲੇ ਦੇ ਕੋਲ ਇੱਕ ਵੱਡਾ ਇਹ ਇਹ ਹਾਦਸਾ ਵਾਪਰਦਾ, ਵੱਡੀ ਵਾਰਦਾਤ ਵਾਪਰਦੀ ਜਿਹਦੇ ਨਾਲ ਕਿ ਪੂਰਾ ਦੇਸ਼ ਕੰਬਿਆ ਹੋਇਆ। ਹਾਲਾਂਕਿ ਏਜੰਸੀਆਂ ਲੱਗੀਆਂ ਹੋਈਆਂ ਨੇ, ਜਾਂਚ ਹੋ ਰਹੀ ਹੈ ਤੇ ਇਸ ਦੇ ਪਿੱਛੇ ਅਸਲ ਹੱਥ ਕਿਹਦਾ ਹੈ, ਆਖਿਰਕਾਰ ਇਹ ਧਮਾਕਾ ਕਿਵੇਂ ਹੋਇਆ, ਇਹ ਵਿਸਫੋਟਕ ਸਮੱਗਰੀ ਕਿਵੇਂ ਆਈ ਜਾਂ ਫਿਰ ਕੀ ਕੀ ਹੋ ਸਕਦਾ, ਇਹ ਜਾਂਚ ਏਜੰਸੀਆਂ ਕਰ ਰਹੀਆਂ ਨੇ। ਲੇਕਿਨ ਹੁਣ ਜਿਹੜੀ ਇਸ ਸਮੇਂ ਦੀ ਤਾਜ਼ਾ ਫੁਟੇਜ ਸਾਡੇ ਕੋਲ ਆਈ ਹੈ, ਤਾਜ਼ਾ ਫੁਟੇਜ ਯਾਨੀ ਕਿ ਇਹ ਸੀਸੀਟੀਵੀ ਕੈਮਰੇ ਦੀ ਫੁਟੇਜ, ਉਸ ਬਾਜ਼ਾਰ ਦੀ ਫੁਟੇਜ ਹੈ ਜਿਹੜੀ ਕਿ ਬਿਲਕੁਲ ਕਲੀਅਰ ਹੈ। ਤੇ ਜਦੋਂ ਉਸ ਗੱਡੀ ਦੇ ਵਿੱਚੋਂ ਇਹ ਧਮਾਕਾ ਹੁੰਦਾ ਤੇ ਕਿਵੇਂ ਉਹਦੇ ਜਿਹੜੇ ਸੀਸੀਟੀਵੀ ਕੈਮਰੇ ਹੁੰਦੇ ਨੇ ਉਹ ਵੀ ਬੰਦ ਹੋ ਜਾਂਦੇ ਨੇ। ਤੇ ਹਾਲਾਂਕਿ ਜੇਕਰ ਅਸੀਂ ਗੱਲਬਾਤ ਕਰ ਲਈਏ ਕਿ ਜਿਹੜੀਆਂ ਕੀਮਤੀ ਜਾਨਾਂ ਗਈਆਂ, ਜਿਵੇਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਬਾਰਾਂ ਦੇ ਕਰੀਬ ਜਿਹੜੀ ਆ ਫਿਲਹਾਲ ਤੱਕ ਜਿਹੜੀ ਗਿਣਤੀ ਸਾਹਮਣੇ ਆਈ ਹੈ, ਬਾਰਾਂ ਦੇ ਕਰੀਬ ਕੀਮਤੀ ਜਾਨਾਂ ਗਈਆਂ ਨੇ, ਵੀਹ ਦੇ ਕਰੀਬ ਜਿਹੜੇ ਲੋਕ ਜ਼ਖਮੀ ਹੋਏ ਨੇ। ਲੇਕਿਨ ਇਹ ਤਸਵੀਰ ਦੇਖ ਸਕਦੇ ਹੋ ਕਿ ਕਿੰਨੀ ਭਿਆਨਕ ਤਸਵੀਰ ਹੈ ਕਿ ਇਸ ਭੀੜ ਭਾੜ ਵਾਲੇ ਇਲਾਕੇ ਦੇ ਵਿੱਚੋਂ ਆਸ-ਪਾਸ ਕਿੰਨੀਆਂ ਗੱਡੀਆਂ ਨੇ, ਕਿੰਨੇ ਲੋਕ ਨੇ ਤੇ ਉਹਦੇ ਵਿੱਚ i twenty ਗੱਡੀ ਆਉਂਦੀ ਹੈ ਤੇ ਕਿਵੇਂ ਇਸ ਪੂਰੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ ਤੇ ਕਿਵੇਂ ਇਹ ਵੱਡਾ ਬਲਾਸਟ ਹੁੰਦਾ ਹੈ।
ਹਾਲਾਂਕਿ ਇਸ ਮੁੱਦੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਵੱਡਾ ਬਿਆਨ ਸਾਹਮਣੇ ਆਉਂਦਾ ਹੈ, ਅਮਿਤ ਸ਼ਾਹ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਵੱਲੋਂ ਵੀ ਇਸ ਉੱਤੇ ਬਿਆਨ ਦਿੱਤਾ ਗਿਆ। ਹਾਲਾਂਕਿ ਹੁਣ ਆਖਿਰਕਾਰ ਕਾਰਵਾਈ ਕੀ ਹੋ ਰਹੀ, ਕਿਉਂਕਿ ਵੱਡੀਆਂ ਜਿੰਨੀਆਂ ਏਜੰਸੀਆਂ ਨੇ ਹਰ ਇੱਕ ਦੇ ਵੱਲੋਂ ਮੀਟਿੰਗ ਹੋ ਰਹੀ ਹੈ। ਮੀਟਿੰਗ ਜਿਹੜੀ ਹੋਏਗੀ ਉਸ ਦੇ ਵਿੱਚ ਸਿੱਟੇ ਕੱਢੇ ਜਾਣਗੇ ਜਾਂ ਇਸ ਤਰੀਕੇ ਨੂੰ ਇਸ ਪੂਰੇ ਕੇਸ ਨੂੰ ਕਿਵੇਂ ਐਗਜ਼ਾਮਿਨ ਕੀਤਾ ਜਾਏਗਾ, ਉਸ ਮੀਟਿੰਗ ਵਿੱਚ ਸਾਰਾ ਕੁਝ ਜਿਹੜਾ ਫੈਸਲਾ ਅੱਜ ਹੋਏਗਾ। ਲੇਕਿਨ ਇਹ ਸੀਸੀਟੀਵੀ ਜਦੋਂ ਤਾਜ਼ਾ ਇੱਕ ਸੀਸੀਟੀਵੀ ਫੁਟੇਜ ਸਾਹਮਣੇ, ਜਿਸ ਦੇ ਵਿੱਚ ਸਾਫ਼ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ i twenty ਗੱਡੀ ਆਉਂਦੀ ਹੈ ਤੇ ਕਿਵੇਂ ਉਸ ਗੱਡੀ ਦੇ ਵਿੱਚ ਇੱਕ ਵੱਡਾ ਧਮਾਕਾ ਆਉਂਦਾ ਤੇ ਦਿੱਲੀ ਨਹੀਂ ਬਲਕਿ ਪੂਰਾ ਦੇਸ਼ ਕੰਬ ਉੱਠਦਾ ਹੈ।